ਇਹ ਦੇਖਣਾ ਵੀ ਕਿਤੇ ਵੀ ਨਾ ਉੱਚਾ ਨਾ ਹੋਵੇ ਜੀ ਇਹ।
ਠੀਕ ਹੈ ਸਰ।
ਤੇ ਪਾਣੀ ਇਹਦੇ ਤੇ ਰੁਕਣਾ ਨਹੀਂ ਚਾਹੀਦਾ। ਔਰ ਇਹਦੇ ਨਾਲ ਵੀ ਜਿਹੜੀ ਜਗ੍ਹਾ ਬਚੀ ਹੈ ਨਾ ਜੀ, ਇਹ ਜਿੱਥੇ ਵੀ ਸੜਕ ਤੇ ਖੜਾ ਇੱਦਾਂ ਆਹ ਵੀ ਸਾਰਾ ਚੁਕਾ ਦਿਓ ਇਸ ਪਾਸੇ। ਇਹ ਪਾਣੀ ਇੱਥੇ ਆ ਕੇ ਅੰਦਰ ਜਾਂਦਾ ਕਰਨਾ ਜੀ। ਬੜੀਆਂ ਪੁਰਾਣੀਆਂ ਸਮੱਸਿਆ ਸੀ ਜੀ ਇਹ।
ਹਾਂ, ਬਹੁਤ ਬਹੁਤ।
ਆਹ ਟ੍ਰੈਫਿਕ ਦਾ ਵੀ ਪੂਰਾ ਥਾਪਰ ਨਾਲ ਮਿਲ ਕੇ ਇਹਦਾ ਵੀ ਕੋਈ ਮੈਨੇਜਮੈਂਟ ਸਿਸਟਮ ਬਣਾ ਰਹੇ ਆ ਇਹਦਾ। ਅੱਗੇ ਟਵਾਣਾ ਚੌਕ ਨੂੰ ਠੀਕ ਕਰ ਰਹੇ ਆ ਜੀ, ਉੱਥੋਂ ਮਤਲਬ ਉਹਨੂੰ ਸਾਈਡਾਂ ਤੋਂ ਬਣਾ ਰਹੇ ਆ। ਇਸ ਵੇਲੇ ਜਿਹੜਾ ਹੈਗਾ ਸਾਡੀ ਮੁਹਿੰਮ ਹੈ ਉਹ ਸੜਕਾਂ ਨੂੰ ਜਿਹੜੀਆਂ ਸਾਰੀਆਂ ਜਿਹੜੀਆਂ ਹੈਗੀਆਂ, ਤਾਂ ਕਿ ਮੇਨ ਰੋਡ ਤੋਂ ਲੈ ਕੇ ਤੁਹਾਡੇ ਘਰ ਤੱਕ ਦੀ ਜਿਹੜੀ ਸੜਕ ਹੈ ਉਹ ਫਸਟ ਕਲਾਸ ਹੋਵੇ। ਤੁਹਾਡੇ ਨਾ ਇੱਥੇ ਸਬ ਯਾਰਡ ਮਨਜ਼ੂਰ ਹੋ ਗਿਆ ਜੀ।
ਹਾਂਜੀ।
1 ਕਰੋੜ ਰੁਪਈਆ ਖਰਚ ਹੋਏਗਾ ਤੇ ਇੱਥੇ ਸ਼ੈੱਡ ਵੀ ਬਣਨਗੇ ਤੇ ਆਹ ਤੁਹਾਡੇ ਇਹ ਵੀ ਸਾਰਾ ਦੁਬਾਰਾ ਫੜਾਂ ਸਾਰੀਆਂ ਪੱਕੀਆਂ ਬਣਨਗੀਆਂ, ਵੱਡਾ ਸ਼ੈੱਡ ਬਣੇਗਾ ਜੀ ਇਹਦੇ ਵਿੱਚ ਮਤਲਬ, ਤੇ ਥੋੜ੍ਹੀਆਂ ਜਿਹੀਆਂ ਦੁਕਾਨਾਂ ਵੀ ਬਣਨਗੀਆਂ ਉਹਦੇ 'ਚ 1 ਕਰੋੜ ਦੇ ਵਿੱਚ ਨਾ। ਹਾਂਜੀ। ਚਲੋ।
ਡਾਕਟਰ ਸਾਹਿਬ, ਆਹ ਤਾਂ ਤੁਹਾਨੂੰ ਬਹੁਤ ਵਧੀਆ ਕੰਮ, 40 ਸਾਲ ਬਾਅਦ ਸੜਕ ਵੀ ਹੀ ਬਣੀ ਹੈ ਜੀ ਇਹ।
40 ਸਾਲ, 45 ਸਾਲ ਬਾਅਦ
ਚਲੋ ਕੋਈ ਨਹੀਂ, ਲੇਕਿਨ ਇਹਨੂੰ ਹੁਣ ਟੁੱਟਣ ਨਾ ਦਈਓ, ਇਹਦਾ ਪਾਣੀ ਨਾ ਸੜਕ ਤੇ ਨਾ ਖੜੇ, ਸਾਈਡ ਤੇ ਚਲੇ।
ਠੀਕ ਹੈ ਜੀ।
ਇਹ ਸਾਡੀ ਦੋਨਾਂ ਨੂੰ ਸਾਂਝਾ ਹੀ ਜੋੜਦੀ ਹੈ ਜੀ ਸਾਨੂੰ।
ਖੇਤ ਨੂੰ ਕੋਈ ਬਹੁਤਾ ਫਰਕ ਨਹੀਂ। ਹਾਂ, ਹਾਂਜੀ ਹਾਂ। ਇਹ ਇਸ ਵੇਲੇ ਪਿੰਡ ਖੁਰਦ ਵਿੱਚ ਬੈਠੇ ਆ। ਇਹ ਤੁਸੀਂ ਦੇਖ ਰਹੇ ਹੋ ਕਿ ਕਿੰਨਾ ਸੋਹਣਾ ਪੰਚਾਇਤ ਘਰ ਬਣਿਆ। ਇਹ ਹਰ ਪਿੰਡ 'ਚ ਬਣਾਉਣਾ ਜੀ ਇਹ, ਕਿਉਂਕਿ ਜੇ ਪੰਚਾਇਤ ਦੇ ਵਿੱਚ ਪੰਚਾਇਤ ਘਰ ਹੋਏਗਾ, ਲੋਕ ਉੱਥੇ ਬੈਠਣਗੇ, ਵਿਚਾਰ ਵਟਾਂਦਰਾ ਕਰਨਗੇ। ਤੇ ਇਸ ਤੋਂ ਪਹਿਲਾਂ ਅਸੀਂ ਅੱਜ ਜਿਹੜਾ ਮੇਨ ਸਾਡਾ ਜਿਹੜਾ ਲੋਕਾਂ ਦੀ ਮੁੱਖ ਮੰਗ ਸੀ ਉਹ ਸੀ ਸੜਕਾਂ ਦਾ। ਉਹ ਸਵੇਰੇ ਅਸੀਂ ਜਿਹੜਾ ਹੈਗਾ ਤੁਹਾਡਾ ਥਾਪਰ ਦੇ ਨਾਲ ਜਿਹੜਾ ਆਦਰਸ਼ ਕਲੋਨੀ ਦੇ ਗੁਰਦੁਆਰਾ ਸਾਹਿਬ ਤੋਂ ਸ਼ੁਰੂ ਕੀਤਾ ਸੀਗਾ, ਉੱਥੇ ਸੜਕ ਨਵੀਂ ਬਣ ਗਈ ਹੈ ਸਾਰੀ ਔਰ ਲੋਕ ਬਹੁਤ ਖੁਸ਼ ਹੈ। ਉਹਦਾ ਪਾਣੀ ਦਾ ਵੀ ਨਿਕਾਸ ਕੀਤਾ ਗਿਆ। ਫਿਰ ਉਸ ਤੋਂ ਬਾਅਦ ਮਨਜੀਤ ਨਗਰ, ਫਿਰ ਆਨੰਦ ਨਗਰ, ਅੱਗੇ ਉਹਦੀ ਐਕਸਟੈਂਸ਼ਨ ਸਾਰੀ, ਕਿਉਂਕਿ ਪਹਿਲਾਂ ਬਹੁਤ ਦੇਰ ਤੋਂ ਲੋਕਾਂ ਦੀ ਸੜਕਾਂ ਦੀ ਮੰਗ ਸੀ, ਪੰਚਾਇਤ ਘਰ ਦੀ ਮੰਗ ਸੀ, ਹੋਰ ਜਿਹੜੀਆਂ ਸੀਗੀਆਂ ਉਹ ਸਾਰੀਆਂ। ਮੈਂ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਰਦਾ ਕਿ ਜਿਹੜਾ ਉਹਨਾਂ ਨੇ ਮਿਸ਼ਨ ਚੜ੍ਹਦੀ ਕਲਾ ਸ਼ੁਰੂ ਕੀਤਾ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਬਾਕੀ ਦੀਆਂ ਸੜਕਾਂ ਵੀ ਸਾਰੀਆਂ ਜਿਹੜੀਆਂ ਹੌਲੀ ਹੌਲੀ ਕਰਕੇ ਆਪਾਂ ਸਾਰੀਆਂ ਬਣਾਵਾਂਗੇ। ਤੇ ਪਿੰਡਾਂ ਦੀ ਸਰਬਪੱਖੀ ਜਿਹੜੀ ਹੈਗੀ ਆ ਉਹ ਡਿਵੈਲਪਮੈਂਟ ਵਾਸਤੇ, ਤਰੱਕੀ ਵਾਸਤੇ, ਰੰਗਲਾ ਪੰਜਾਬ ਬਣਾਉਣ ਵਾਸਤੇ ਜਿਹੜਾ ਮਿਸ਼ਨ ਮੁੱਖ ਮੰਤਰੀ ਸਾਹਿਬ ਦਾ, ਉਹਦੇ ਵਾਸਤੇ ਆਪਾਂ ਸਾਰੇ ਜਣੇ ਮਿਲ ਕੇ ਕੋਸ਼ਿਸ਼ ਕਰਾਂਗੇ ਜੀ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ।